ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਕੁਝ ਸੀਨੀਅਰ ਲੀਡਰਸ਼ਿਪ ਨੇ ਮਤੇ ਪਾਸ ਕੀਤੇ ਹੈ, ਉਹ ਤੁਹਾਨੂੰ ਵਾਰੀ-ਵਾਰੀ ਇਹ ਲੀਡਰਸ਼ਿਪ ਦੱਸੂਗੀ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਮਨਜਿੰਦਰ ਸਿੰਘ ਬਿੱਟੂ ਜੀ ਵੀ ਹਾਜ਼ਰ ਹੈ। ਤੇ ਪਹਿਲਾ ਮਤਾ ਜੇ ਮੈਂ ਤੁਹਾਨੂੰ ਦੱਸਾਂ ਤਾਂ ਸਾਡੀ ਲੋਕ ਸਭਾ ਚੋਣਾਂ ਹੋਈਆਂ, ਇਸ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ। ਸਾਡੇ ਕਿਸੇ ਵੀ ਪਾਰਟੀ ਵਰਕਰ ਨੂੰ ਉਹਨਾਂ ਦੀ ਕਾਬਲੀਅਤ ਪ੍ਰਤੀ, ਉਹਨਾਂ ਦੀ ਮਿਹਨਤ ਪ੍ਰਤੀ ਕੋਈ ਸ਼ੰਕਾ ਨਹੀਂ ਅਤੇ ਸਮੁੱਚੀ ਜ਼ਿਲ੍ਹਾ ਜਥੇਬੰਦੀ ਉਹਨਾਂ ਵਿੱਚ ਆਪਦਾ ਵਿਸ਼ਵਾਸ ਪ੍ਰਗਟ ਕਰਦੀ ਹੈ ਅਤੇ ਉਹਨਾਂ ਦੇ ਨਾਲ ਸਾਰੀ ਜਥੇਬੰਦੀ ਚੱਟਾਨ ਵਾਂਗ ਖੜੀ ਹੈ। ਇਸ ਤੋਂ ਅਗਲਾ ਜੋ ਮਤਾ ਹੈ, ਉਹ ਸਾਡੇ ਸ਼ਹਿਰੀ ਪ੍ਰਧਾਨ ਸਾਹਿਬ ਦੱਸਣਗੇ।
ਮੈਂ ਸਮੁੱਚੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੀ ਆਇਆਂ ਕਹਿਣਾ ਸਾਰੀ ਪ੍ਰੈਸ ਨੂੰ। ਔਰ ਮੇਰੇ ਨਾਲ ਸਾਡੇ ਇਸ ਜ਼ਿਲ੍ਹੇ ਦੇ ਜੋ ਚਾਰੇ ਹਲਕੇ ਪੈਂਦੇ ਆ, ਉਹਨਾਂ ਦੇ ਹਲਕਾ ਇੰਚਾਰਜ ਸਾਹਿਬ, ਸਮੁੱਚੀ ਸੀਨੀਅਰ ਲੀਡਰਸ਼ਿਪ, ਪ੍ਰਧਾਨ ਸਾਹਿਬ ਦਿਹਾਤੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਵੱਖ-ਵੱਖ ਅਹੁਦਿਆਂ ਤੇ ਜ਼ਿਲ੍ਹੇ ਦੇ ਵਿੱਚ ਸੇਵਾ ਕਰਨ ਵਾਲੇ ਸਮੁੱਚੇ ਅਹੁਦੇਦਾਰ ਸਾਹਿਬ ਜਿਹੜੇ ਪਹੁੰਚੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਅੱਜ ਜੋ ਪ੍ਰੈਸ ਕਾਨਫਰੰਸ ਰੱਖੀ, ਜਿਸ ਦੇ ਵਿੱਚ ਸਰਦਾਰ ਪ੍ਰੀਤਇੰਦਰ ਸਿੰਘ ਸੰਮੇਵਾਲੀ ਸਾਹਿਬ ਨੇ ਬੜੇ ਵਿਸਥਾਰ ਨਾਲ ਦੱਸਿਆ ਵੀ ਅੱਜ ਕੀ ਕਾਰਨ ਸੀਗਾ ਸਾਨੂੰ।
ਪਰ ਕੁਝ ਅਨਸਰ ਜਿਹੜੇ ਕਿ ਬੀਜੇਪੀ ਦੇ ਹੱਥਾਂ ਤੇ ਖੇਡ ਰਹੇ ਆ, ਕਿਉਂਕਿ ਮੈਂ ਇੱਕ ਦੋ ਉਦਾਹਰਨਾਂ ਦਊਂਗਾ। ਜਿਹੜੀ ਜਥੇਬੰਦੀ 102 ਸਾਲ ਪੁਰਾਣੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਆ ਕਿਸੇ ਦੀ ਮਤਲਬ ਕਿ ਇੱਥੇ ਸਮੇਂ-ਸਮੇਂ ਤੇ ਪ੍ਰਧਾਨ ਆਏ ਆ ਤੇ ਹਮੇਸ਼ਾ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ। ਉਹ ਨਾਅਰਾ ਦਿੱਤਾ ਸੀ ਵੀ ਜਿਹੜਾ ਪੰਜਾਬ ਆ ਉਹ ਪੰਜਾਬੀਆਂ ਦਾ, ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਸਾਰਿਆਂ ਦਾ ਸਾਂਝਾ। ਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਗੱਲ ਤੇ ਕਾਇਮ ਅੱਜ ਵੀ, ਵੀ ਉਹ ਪੰਜਾਬ ਦੇ ਹਾਲਾਤ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ। ਉਹ ਭਾਈਚਾਰਕ ਸਾਂਝ ਤੇ ਅੱਜ ਵੀ ਡਟਿਆ ਤੇ ਹਮੇਸ਼ਾ ਪੰਜਾਬ ਦੀ ਸੇਵਾ ਕਰਦਾ ਰਹੂਗਾ। ਯਾਰ, ਮੈਂ ਇੱਕੋ ਗੱਲ ਨੌਜਵਾਨਾਂ ਨੂੰ ਕਹੂੰਗਾ, ਤਗੜੇ ਹੋ ਕੇ ਮਿਹਨਤ ਕਰਿਆ ਕਰੋ, ਕਿਉਂਕਿ ਯਾਰ ਦੇਖੋ, ਜੇ ਆਪਾਂ ਅੱਜ ਦੇਖੀਏ, ਚੰਦਰ ਬਾਬੂ ਨਾਇਡੂ 20 ਸਾਲਾਂ ਬਾਅਦ ਸੱਤਾ 'ਚ ਆਏ। 20 ਸਾਲ ਪਾਰਟੀ ਦੇ ਹਰ ਇਨਸਾਨ ਨੇ ਉਹਦਾ ਸਾਥ ਦਿੱਤਾ। ਉਹਨੂੰ ਕਿਸੇ ਨੇ ਕਿਹਾ ਸੀ ਵੀ ਅਸਤੀਫਾ ਦੇ ਦੇ? ਅੱਜ ਲੇਬਰ ਪਾਰਟੀ ਇੰਗਲੈਂਡ ਦੇ ਹੁਣ ਰਿਜ਼ਲਟ ਆ ਰਹੇ ਆ, 14 ਸਾਲਾਂ ਬਾਅਦ ਸੱਤਾ 'ਚ ਆਏ, ਕੀ ਉਹਦੇ ਪ੍ਰੈਜ਼ੀਡੈਂਟ ਨੂੰ ਕਿਸੇ ਨੇ ਕਿਹਾ ਸੀ ਅਸਤੀਫਾ ਦੇ ਦੇ? ਸਿਰਫ ਤੇ ਸਿਰਫ ਇੱਕ ਬੀਜੇਪੀ ਦੀਆਂ ਚਾਲਾਂ, ਉਹ ਕਮਜ਼ੋਰ ਕਰਨਾ ਚਾਹੁੰਦੇ ਆ ਅਕਾਲੀ ਦਲ ਨੂੰ। ਉਹਨਾਂ ਦਾ ਨਿਸ਼ਾਨਾ ਕੀ ਹੈ? ਜਿਹੜੇ ਆ ਰੱਖੜਾ ਇਹਨਾਂ ਇਨਸਾਨ, ਉਹ ਇਨਸਾਨ ਆ ਜਿਨ੍ਹਾਂ ਦਾ ਸਾਰਿਆਂ ਨੂੰ ਪਤਾ ਵੀ ਉਹ ਬੀਜੇਪੀ ਦੇ ਹੱਥਾਂ ਦੀ ਕਠਪੁਤਲੀ ਆ ਤੇ ਬੀਜੇਪੀ ਦੇ ਉਹ ਇਸ਼ਾਰਿਆਂ ਤੇ ਆ ਸਾਰਾ ਕੁਝ ਕਰਨਾ ਚਾਹੁੰਦੇ ਆ।
ਡਿਸਟ੍ਰਿਕਟ ਮੁਕਤਸਰ ਦੇ ਚਾਰੇ ਹਲਕਿਆਂ ਦੇ ਮੁੱਖ ਸੇਵਾਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਚਾਰਾਂ ਹਲਕਿਆਂ ਚੋਂ।
ਵੀਰ ਸਿੰਘ ਜੀ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਮੁੱਚੀ ਜ਼ਿਲ੍ਹਾ ਜਥੇਬੰਦੀ ਇਕੱਠੀ ਹੈ ਔਰ ਉਹਨਾਂ ਦੇ ਨਾਲ ਚਟਾਨ ਵਾਂਗ ਖੜੀ ਹੈ। ਇਹ ਅੱਜ ਮਤਾ ਸਾਰੀ ਸੰਗਤ ਵੱਲੋਂ, ਸਾਰੀ ਜ਼ਿਲ੍ਹਾ ਜਥੇਬੰਦੀ ਦੇ ਵਰਕਰ ਸਾਹਿਬਾਨਾਂ ਵੱਲੋਂ, ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਪਾਇਆ ਗਿਆ ਕਿ ਅਸੀਂ ਦਿਨ ਰਾਤ ਪ੍ਰਧਾਨ ਸਾਹਿਬ ਦੇ ਨਾਲ ਚਟਾਨ ਵਾਂਗ ਖੜਾਂਗੇ, ਜਿੱਥੇ ਉਹ ਹੁਕਮ ਕਰਨਗੇ ਹਰ ਵੇਲੇ ਪੂਰੀ ਜਥੇਬੰਦੀ ਉਹਨਾਂ ਦੇ ਲਈ। ਪਸੀਨਾ ਤਾਂ ਬਹੁਤ ਛੋਟੀ ਗੱਲ ਆ, ਖੂਨ ਵੀ ਡੋਲਣ ਨੂੰ ਤਿਆਰ।
ਦੂਸਰੀ ਧਿਰ ਕਹਿੰਦੀ ਹੈ ਕਿ ਅਕਾਲੀ ਦਲ ਜਿਹੜਾ ਹਾਰਿਆ, ਸੁਖਬੀਰ ਬਾਦਲ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਨੇ ਆਪਦੀ ਸੀਟ ਤੇ ਬਠਿੰਡਾ ਤੇ ਜ਼ੋਰ ਲਾਇਆ, ਹੋਰ ਕਿਤੇ ਜ਼ੋਰ ਨਹੀਂ ਲਾਇਆ।
ਪ੍ਰਧਾਨ ਜੀ ਨੇ 80 ਹਲਕਿਆਂ ਦੇ ਵਿੱਚ ਜਾ ਕੇ ਯਾਤਰਾ ਕੀਤੀ ਹੈ, ਇਕੱਲਾ ਉੱਥੇ ਕਿਉਂ ਜ਼ੋਰ ਲਾਇਆ? ਦੇਖੋ, ਮੁਕਤਸਰ 'ਚ ਵੀ ਆਏ, ਤੁਸੀਂ ਸਾਰਿਆਂ ਨੇ ਦੇਖਿਆ, ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਬੈਠੇ ਆ, ਡਿੰਪੀ ਢਿੱਲੋਂ ਜੀ ਬੈਠੇ ਆ। ਇਹਨਾਂ ਦੇ ਜਦੋਂ ਹਲਕਿਆਂ ਦੇ ਵਿੱਚ ਯਾਤਰਾ ਕੀਤੀ ਗਈ ਸੀ, ਸੰਗਤਾਂ ਦਾ ਉਤਸ਼ਾਹ ਵੀ ਤੁਸੀਂ ਦੇਖਿਆ ਔਰ ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਕਿ ਮੁਕਤਸਰ ਦੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪਾਈ ਹੈ।
ਅੱਜ ਕੀ ਕੀ ਮਤੇ ਪਾਏ ਗਏ ਜਿਹੜੇ ਤੁਹਾਡੇ ਵੱਲੋਂ ਜਿਹੜੇ ਇੱਥੇ?
ਅੱਜ ਮਤਾ ਜਿਵੇਂ ਦੱਸਿਆ ਵੀ ਇੱਕ ਤਾਂ ਇਹ ਪਾਇਆ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ ਜਿਹੜੀ ਚਟਾਨ ਵਾਂਗ ਪ੍ਰਧਾਨ ਸਾਹਿਬ ਨਾਲ ਖੜੀ ਹੈ, ਔਰ ਦੂਸਰਾ ਨਿੰਦਾ ਮਤਾ ਪਾਇਆ ਗਿਆ ਜੋ ਸਾਡੇ ਸਤਿਕਾਰਯੋਗ ਬੀਬੀ ਹਰਗੋਬਿੰਦ ਕੌਰ ਜੀ ਪ੍ਰਧਾਨ ਇਸਤਰੀ ਅਕਾਲੀ ਦਲ ਨੇ, ਉਹਨਾਂ ਨੂੰ ਜੋ ਪੰਜਾਬ ਸਰਕਾਰ ਨੇ ਨੌਕਰੀ ਤੋਂ ਫਾਰਗ ਕੀਤਾ ਸਿਰਫ ਇਸ ਕਰਕੇ ਕਿ ਉਹ ਲੋਕਾਂ ਦੇ ਹੱਕ ਸੱਚ ਦੀ ਗੱਲ ਕਰਦੇ ਆ, ਉਸ ਦੇ ਉਲਟ ਇੱਕ ਨਿੰਦਾ ਪਾਇਆ।
ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ ਹਾਰਨ ਦਾ ਕੀ ਮਕਸਦ ਹੋ ਸਕਦਾ, ਕੀ ਕਾਰਨ ਰਿਹਾ ਜਿਹੜਾ ਅਕਾਲੀ ਦਲ
ਜਿਵੇਂ ਕਿ ਸਾਰੇ ਲੀਡਰਸ਼ਿਪ ਨੇ ਦੱਸਿਆ ਕਿ ਜਿਹੜੀ ਐਤਕੀ ਵੋਟ ਸੀਗੀ ਉਹ ਦੋ ਮੁੱਦਿਆਂ ਤੇ ਸੀ, ਜਾਂ ਤਾਂ ਮੋਦੀ ਸਾਹਿਬ ਨੂੰ ਲਿਆਉਣ ਲਈ ਸੀ ਜਾਂ ਲਾਹੁਣ ਲਈ ਸੀ। ਔਰ ਸਾਡਾ ਇਹ ਰਿਹਾ ਕਿ ਅਸੀਂ ਦੋਵੇਂ ਪਾਸੇ ਹੀ ਨਹੀਂ ਸੀਗੇ, ਨਾ ਤਾਂ ਅਸੀਂ ਮੋਦੀ ਸਾਹਿਬ ਨੂੰ ਲਿਆਉਣ 'ਚ ਸੀਗੇ, ਨਾ ਜਿਹੜੀ ਦੂਜੀ ਇਕੱਠੀਆਂ ਹੋਈਆਂ ਸੀ ਧਿਰਾਂ ਲਾਹੁਣ 'ਚ ਸੀ। ਇਸ ਕਰਕੇ ਸਾਡਾ ਨੁਕਸਾਨ ਹੋਇਆ।
ਅੰਮ੍ਰਿਤਪਾਲ ਦਾ ਜਿਹੜਾ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੇ ਖਿਲਾਫ ਕੋਈ ਖੜਾ ਨਹੀਂ ਕਰਨਾ ਚਾਹੀਦਾ, ਤੁਹਾਨੂੰ ਲੱਗਦਾ ਸੀ ਕਿ ਜਿਹੜਾ ਬਣਦਾ ਹੈ?
ਅਸੀਂ ਉਸ ਤੋਂ ਪਹਿਲਾਂ ਆਪਦਾ ਕੈਂਡੀਡੇਟ ਦੇ ਚੁੱਕੇ ਸੀ।
ਪ੍ਰਧਾਨ ਜੀ, ਅੱਜ ਪੀਸੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜ਼ਿਲ੍ਹੇ ਵੱਲੋਂ ਲੈਵਲ ਦੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਅੱਜ ਤੇ ਸਾਡੀ ਜ਼ਿਲ੍ਹਾ ਜਥੇਬੰਦੀ ਦੀ ਮੀਟਿੰਗ ਹੋਈ, ਜਿਸ 'ਚ ਸਮੁੱਚੀ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਹਾਜ਼ਰ ਹੋਈ, ਤਾਂ ਇੱਥੇ 3-4 ਮਤੇ ਅੱਜ ਜਿਹੜੇ ਪਾਸ ਕੀਤੇ ਗਏ, ਜਿਨ੍ਹਾਂ 'ਚ ਪਹਿਲਾ ਮਤਾ ਸੀਗਾ ਵੀ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਅਣਥੱਕ ਮਿਹਨਤ ਕੀਤੀ ਅਤੇ ਸਾਰੀ ਜ਼ਿਲ੍ਹੇ ਜਥੇਬੰਦੀ ਨੇ ਉਹਦੇ 'ਚ ਆਪਦਾ ਵਿਸ਼ਵਾਸ ਪ੍ਰਗਟ ਕੀਤਾ। ਦੂਸਰਾ ਜਿਹੜਾ ਮਤਾ ਪਾਸ ਕੀਤਾ ਵੀ ਸਾਡੇ ਪਾਰਟੀ ਦਾ ਇੱਕ ਵਿਧਾਨ ਹੈ, ਉਸ ਵਿਧਾਨ ਮੁਤਾਬਕ ਹਰ ਇੱਕ ਨੂੰ ਗੱਲ ਕਰਨ ਦਾ ਹੱਕ ਹੈ, ਪਰ ਜਿਹੜੇ ਕੁਛ ਸਾਡੇ ਸਾਥੀ ਬਾਹਰ ਪ੍ਰੈਸ 'ਚ ਜਾ ਕੇ ਜਾਂ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਗੱਲ ਕਰਦੇ ਆ, ਸਾਡੀ ਸਾਰਿਆਂ ਦੀ ਮੰਗ ਹੈ ਵੀ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹਾਰ ਦਾ ਕਾਰਨ ਕੀ ਸਮਝਦੇ ਹੋ ਤੁਸੀਂ ਜਿਹੜਾ ਪੰਜਾਬ
ਹਾਰ ਦਾ ਕਾਰਨ ਤਾਂ ਸਿਰਫ ਇੱਕੋ ਹੈ ਜੀ, ਜੱਗ ਜ਼ਾਹਿਰ ਹੈ ਕਾਰਨ ਇਹ ਵੀ ਇਸ ਵਾਰ ਜਿਹੜੀ ਵੋਟ ਹੈ ਦੋ ਧੜਿਆਂ ਵਿੱਚ ਪਈ ਹੈ। ਇੱਕ ਉਹ ਸੀ ਜੋ ਮੋਦੀ ਨੂੰ ਲਾਹੁਣਾ ਚਾਹੁੰਦੇ ਸੀ, ਇੱਕ ਉਹ ਸੀ ਜੋ ਮੋਦੀ ਨੂੰ ਬਣਾਉਣਾ ਚਾਹੁੰਦੇ ਸੀ। ਪਰ ਸ਼੍ਰੋਮਣੀ ਅਕਾਲੀ ਦਲ ਦੋਵਾਂ ਚੋਂ ਕਿਸੇ ਧੜੇ 'ਚ ਹੈ ਨਹੀਂ ਸੀ। ਇਸ ਕਰਕੇ ਇਸ ਤੇ ਜੋ ਸੈਂਟਰ ਦੀ ਸਿਆਸਤ ਹੈ ਉਹ ਹਾਵੀ ਹੋਈ ਹੈ, ਪੰਜਾਬ ਦੇ ਮੁੱਦੇ ਇਸ ਸਿਆਸਤ 'ਚ ਹੈ ਹੀ ਨਹੀਂ ਸਨ।
ਇੱਕ ਚਰਨਜੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ, ਜਿਸ ਦੇ ਮੁਕਤਸਰ ਸਾਬਕਾ ਵਿਧਾਇਕ ਦਾ ਨਾਮ ਲਿਆ ਗਿਆ ਸੀ ਕਿ ਇੱਕ ਤਾਂ ਹੋਰ ਲੀਡਰ ਦਾ ਜਿਹੜਾ ਫਰੀਦਕੋਟ ਤੋਂ ਉਹਨਾਂ ਦਾ ਨਾਮ ਲਿਆ ਗਿਆ ਸੀ, ਕਿ ਕਹਿੰਦੇ ਇਹ ਨੇੜਤਾ ਹੈ, ਬਾਕੀ ਹੋਰ ਤਾਂ ਕੋਈ ਨੇੜੇ ਹੀ ਹੈ ਨਹੀਂ।
ਵੇਖੋ ਜੀ, ਗੱਲ ਇਹ ਹੈ, ਮੈਂ ਨਹੀਂ ਕਹਿੰਦਾ, ਤੁਸੀਂ ਸਾਰੇ ਪ੍ਰੈਸ ਵੀ ਭਲੀ ਭਾਂਤ ਜਾਣੂ ਹੈ ਵੀ ਜੋ ਹਾਲਾਤ ਚਰਨਜੀਤ ਸਿੰਘ ਜੀ ਨੇ ਬਿਆਨ ਕੀਤੇ ਹੈ ਉਹਨਾਂ ਨਾਲ ਤਾਂ ਬਿਲਕੁਲ ਵੀ ਸਹਿਮਤ ਨਹੀਂ ਹੋਇਆ ਜਾ ਸਕਦਾ। ਪਹਿਲਾਂ ਉਹਨਾਂ ਨੇ ਕਿਹਾ ਵੀ ਮੈਨੂੰ ਟਾਈਮ ਨਹੀਂ ਦੇ ਰਹੇ ਪ੍ਰਧਾਨ ਜੀ, ਪਰ ਤੁਹਾਨੂੰ ਪਤਾ ਹੋਣਾ ਉਸ ਦਫ਼ਤਰ ਦੇ ਵਿੱਚ ਵਾਹਦ ਇੱਕ ਚਰਨਜੀਤ ਸਿੰਘ ਬਰਾੜ ਹੈ ਜਿਹਦੇ ਕੋਲ ਅੱਡ ਕਮਰਾ ਅਲਾਟ ਹੈ ਔਰ 24 ਘੰਟੇ ਸਾਨੂੰ ਵੀ ਜੋ ਵੀ ਦਿਸ਼ਾ ਨਿਰਦੇਸ਼ ਹੈ ਚਰਨਜੀਤ ਬਰਾੜ ਤੋਂ ਲੈਣੇ ਪੈਂਦੇ ਹੈ। ਇਸ ਕਰਕੇ ਇਹ ਗੱਲ ਬਿਲਕੁਲ ਗਲਤ ਹੈ ਵੀ ਜੋ ਕਹਿ ਰਿਹਾ ਵੀ ਕੋਈ ਇੱਕ ਜਾਂ ਦੋ ਬੰਦੇ ਹਾਵੀ ਹੈ, ਬਿਲਕੁਲ ਗਲਤ ਹੈ। ਪ੍ਰਧਾਨ ਜੀ ਜਿਹੜੇ ਹੈ ਸਮਰੱਥ ਹੈ ਬਿਲਕੁਲ, ਉਹ ਇਸ ਕਾਬਲੀਅਤ ਜਥੇਬੰਦੀ ਚਲਾਉਣ ਦੀ ਉਹਨਾਂ 'ਚ ਕਾਬਲੀਅਤ ਹੈ ਤੇ ਉਹ ਉਸ ਕਾਬਲੀਅਤ ਨਾਲ ਆਪਦੀ ਚਲਾ ਰਹੇ।
ਸਰ, ਚਰਨਜੀਤ ਨੇ ਫੇਸਬੁੱਕ ਤੇ ਪਾਇਆ ਸੀ, ਹਫਤਾ ਭਰ ਉਹਨੇ ਵੇਟ ਨਹੀਂ ਕੀਤੀ, ਲੱਗਿਆ ਨਹੀਂ ਵੀ ਇੱਕ ਹਫਤੇ 'ਚ ਹਾਲਾਤ ਸੰਭਾਲ ਲਏ ਜਾਣ, ਇੰਨਾ ਖਲਾਰਾ ਪਾਇਆ ਹੀ ਨਾ ਜਾਂਦਾ ਜਾਂ ਕੰਟਰੋਲ ਕੀਤੀ ਜਾਂਦੀ ਸਥਿਤੀ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਗਾ ਵੀ ਚਰਨਜੀਤ ਨੇ ਜੋ ਪਾਇਆ ਉਹਦੇ ਪਿੱਛੇ ਕੋਈ ਮਨਸ਼ਾ ਨਾ ਹੋਵੇ, ਉਹਦੇ ਪਿੱਛੇ ਬਹੁਤ ਗਹਿਰੀਆਂ ਚਾਲਾਂ, ਬਹੁਤ ਗਹਿਰੀਆਂ ਮਨਸ਼ਾਵਾਂ। ਉਹ ਮੈਨੂੰ ਲੱਗਦਾ ਜਿੰਨਾ ਉਹ ਜਿਹੜੀ ਉਹਦੀ ਮਨਸ਼ਾ ਹੈ ਉਹ ਪੂਰੀ ਹੀ ਨਹੀਂ ਕੀਤੀ ਜਾ ਸਕਦੀ। ਅੱਜ ਦੇ ਦਿਨ ਦੇ ਵਿੱਚ ਤਾਂ ਮੈਨੂੰ ਲੱਗਦਾ ਉਹੀ ਚਾਹੁੰਦਾ ਹੈ ਵੀ ਪ੍ਰਧਾਨ ਜੀ ਮੇਰੇ ਪੁੱਛੇ ਬਗੈਰ ਕੋਈ ਗੱਲ ਕਰਨ ਹੀ ਨਾ।
ਇੱਕ ਅਕਾਲੀ ਦਲ ਵੱਲੋਂ ਸੋਸ਼ਲ ਮੀਡੀਆ ਤੋਂ ਵੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਕਿਹਾ ਜਾ ਰਿਹਾ ਕਿ ਸੋਈ ਵੱਲੋਂ ਵੀ ਨੁਕਸਾਨ ਕੀਤਾ ਗਿਆ।
ਨਹੀਂ ਜੀ, ਵੇਖੋ, ਸੋਈ ਹੈ ਜਾਂ ਯੂਥ ਅਕਾਲੀ ਦਲ ਹੈ, ਇਹ ਅਕਾਲੀ ਦਲ ਦੇ ਹਰਿਆਵਲ ਦਸਤੇ ਹੈ। ਇਹਨਾਂ ਤੋਂ ਜਾ ਕੇ ਹੀ ਜਿਹੜੀ ਅਕਾਲੀ ਦਲ ਦੀ ਅਗਲੀ ਲੀਡਰਸ਼ਿਪ ਤਿਆਰ ਹੁੰਦੀ ਹੈ। ਇਹ ਗੱਲ ਵੱਖਰੀ ਹੈ ਕੋਈ ਇੱਕਾ ਦੁੱਕਾ ਕੋਈ ਪਰਸਨਲ ਕਪੈਸਿਟੀ 'ਚ ਕੋਈ ਕਰ ਜੇ ਤਾਂ ਉਹਦਾ ਜ਼ਿੰਮੇਵਾਰ ਕੋਈ ਅਕਾਲੀ ਦਲ ਜਾਂ ਸੋਈ ਨਹੀਂ। ਇਨ ਕੇਸ ਕਿਸੇ ਨੌਜਵਾਨ ਦਾ ਕਿਸੇ ਕੇਸ ਦੇ ਜਾਂ ਕਿਸੇ ਨਾਲ ਸੰਬੰਧ ਹੋ ਵੀ ਸਕਦਾ ਹੈ, ਮੈਨੂੰ ਨਹੀਂ ਪਤਾ, ਮੇਰੇ ਧਿਆਨ 'ਚ ਨਹੀਂ ਆਇਆ, ਬਟ ਜੋ ਸਮੁੱਚੀ ਜਥੇਬੰਦੀ ਹੈ, ਸਾਡਾ ਹਰਿਆਵਲ ਦਸਤਾ ਹੈ, ਉਹਨਾਂ 'ਚੋਂ ਲੀਡਰਸ਼ਿਪ ਤਿਆਰ ਹੁੰਦੀ ਹੈ। ਉਹ ਯੂਥ ਅਕਾਲੀ ਦਲ 'ਚ ਆਉਂਦੀ, ਯੂਥ ਅਕਾਲੀ ਦਲ 'ਚੋਂ ਵੱਡੇ ਅਕਾਲੀ ਦਲ 'ਚ ਆਉਂਦੀ ਹੈ। ਇਸ ਕਰਕੇ ਇਹ ਕਹਿਣਾ ਬਿਲਕੁਲ ਗਲਤ ਹੈ ਜੋ ਇਲਜ਼ਾਮ ਉਹ ਸੋਈ ਤੇ ਲਾ ਰਹੇ।
ਸਰ, ਡੈਮੇਜ ਦੀ ਰਿਕਵਰੀ ਹੋ ਜੂਗੀ ਕਿ ਨਹੀਂ, ਕੀ ਲੱਗਦਾ ਕਿੰਨਾ ਕੁ ਟਾਈਮ ਲੱਗੂਗਾ?
ਇਹ ਸਰ ਜਿਹੜੀ ਇਹ ਪਾਰਟੀ ਹੈ ਇਹ ਸੀਟਾਂ ਦੇ ਗਣਿਤ ਨਾਲ ਨਹੀਂ ਬੱਝੀ। ਸ਼੍ਰੋਮਣੀ ਅਕਾਲੀ ਦਲ ਦਾ ਜਨਮ ਸਿਰਫ ਤੇ ਸਿਰਫ ਪੰਥ ਦੇ ਪੰਜਾਬੀਆਂ ਦੇ ਮੁੱਦਿਆਂ ਤੇ ਲੜਾਈ ਕਰਨ ਵਾਸਤੇ ਹੋਇਆ ਹੈ, ਜੂਝਣ ਵਾਸਤੇ ਹੋਇਆ। ਇਸ ਕਰਕੇ ਇਹ ਪੰਥਕ ਪਾਰਟੀ ਹੈ। ਇਹ ਪੰਥਕ ਪਾਰਟੀ ਹਮੇਸ਼ਾ ਕਾਇਮ ਰਹਿਣੀ ਹੈ। ਇਹ ਪੰਥ ਦੀ ਪਾਰਟੀ ਹੈ, ਪੰਥ ਦਾ ਸਰਮਾਇਆ, ਇਹ ਕਦੇ ਨਹੀਂ ਮਰ ਸਕਦੀ, ਇਹਨੇ ਸੁਰਜੀਤ ਹੋਣਾ ਹੀ ਹੋਣਾ।
ਧੰਨਵਾਦ, thank you sir.